ਕਿਵੇਂ ਦਾ ਲੱਗਾ ਸਰਪ੍ਰਾਈਜ਼? ਸੋਹਣਾ।
ਇਹੋ ਜਿਹੇ ਟਿਊਸ਼ਨ ਤੇ ਹੁੰਦੇ।
ਵੈਸੇ ਤਿੰਨ ਡੈਕਸ ਲੈਣੇ ਸੀ, ਪਰ ਹੈ ਹੀ ਦੋ ਹੀ। ਉਹ ਆਂਦੇ ਵੀ ਜਾਂ ਇੱਕ ਹੁੰਦਾ ਤੇ ਜਾਂ ਦੋ ਹੁੰਦੇ ਸੈੱਟ, ਤੇ ਬਹੁਤ ਘੱਟ ਲੋਕ ਖੜਦੇ ਆ ਨਾ, ਇੱਕ ਜਾਂ ਦੋ ਬੱਚਿਆਂ ਵਾਸਤੇ ਖੜਦੇ ਆ।
ਆਪੋ ਤਾਂ ਪਾਈ ਬਾਹਰ ਨਾਲ ਕੁਰਸੀ ਭਾਰੀ।
ਮੈਂ ਕਿ ਜਾਈ ਚਕਾਈ।
ਆ ਟਿਊਸ਼ਨ ਤੇ ਹੁੰਦੇ ਆ।
ਹਾਂ, ਇਹ ਬੈਠ ਬੈਠ ਕੇ ਨਾ ਪੜਨ ਵਾਸਤੇ ਹੁੰਦਾ ਵੀ ਟੇਬਲ ਨਾ ਰੱਖਣਾ ਪਏ, ਨਾਲ ਲੱਕ ਸਿੱਧਾ ਰਹਿੰਦਾ ਹੈ।
ਟਿਊਸ਼ਨ ਤੇ ਹੁੰਦੇ।
ਹਾਂ, ਆਪਣੀਆਂ ਬਾਰਾਂ ਲਿਆਂਦੇ ਪੂਰੇ ਪੀਸ। ਹਾਂ, ਤੁਸੀਂ ਵੀ ਲਿਆਉਣੀਆਂ ਸੀ? ਆਹ ਤੇ ਚਾਂਚਾ ਕੇ ਸ਼ਹਿਰ ਗਏ, ਗ- ਹੋਰ ਕਿਸੇ ਕੰਮ ਗਏ ਹਾਂ, ਤੇ ਉਹ ਬਾਅਦ ਵਿੱਚ ਫਿਰ ਅ, ਲਿਆਉਣ ਵਾਲੀਆਂ ਸੀ ਕੁਰਸੀਆਂ, ਸਾਡੀਆਂ ਨਾ ਪੁਰਾਣੀਆਂ ਟੁੱਟ ਗਈਆਂ ਸੀ ਤੇ ਜਦੋਂ
ਸਵੇਰੇ ਸਵੇਰੇ ਟਾਈਮ ਨਹੀਂ ਚੱਲ ਕੇ।
ਹਾਂਜੀ, ਅਸੀਂ ਟਾਈਮ ਨਾਲ ਹੀ ਚੱਲ ਗਏ ਹਾਂ।
ਦੀਦੀ।
ਹਾਂ, ਫਿਰ ਵਧੀਆ ਲੱਗਾ ਹੈਂ? ਇੱਥੇ ਬਹਿ ਕੇ ਪੜਿਆ ਕਰਨਾ ਹੁਣ, ਤਾਂ ਹੀ ਲਿਆਂਦਾ ਵਾ। ਬੈੱਡ ਤੇ ਆਂਦੀਆਂ ਨਾ ਲੱਕ ਥੱਕ ਜਾਂਦਾ ਵਾ ਚੌਂਕੜੀ ਮਾਰ ਕੇ।
ਮੈਂ ਵੀ ਆ ਸਹੀ ਆ।
ਇੱਥੇ ਹੁਣ ਬੈਠ ਕੇ ਨਾਲ ਇੱਥੇ ਕਾਪੀ ਰੱਖ ਕੇ ਪੜ੍ਹ ਲਿਆ ਕਰਨਾ। ਵਧੀਆ ਮੈਂ ਕਿਹਾ।
ਹੋਰ ਵਧੀਆ ਭਾਬੀ ਮਿਹਰਬਾਨੀ।
ਹੂੰ ਹਾਂ, ਨਵ, ਤੈਨੂੰ ਕਿਵੇਂ ਦਾ ਲੱਗਾ?
ਵਧੀਆ ਹੈ।
ਬਹਿ ਕੇ ਵੇਖ,
ਬੈੱਡ ਤੇ ਵੀ ਠੀਕ ਹੈ, ਕੋਈ ਟੇਬਲ।
ਪ੍ਰੈਕਟਿਸ ਹੋਣ ਡਈ ਆ।
ਆਹੋ, ਸਿੱਧੀ ਹੋਈ ਤਾਂ ਐਸੇ ਵਾਸਤੇ ਆਂਦੀ ਵੀ ਲੱਕ ਸਿੱਧਾ ਰਹੇ, ਉਹਦੇ ਉਦਾਂ ਦੇ ਲੱਕ ਪੀੜ ਕਰਦੇ ਸਾਡਾ।
ਆਹੋ, ਮੰਨਤ ਤੂੰ ਵੀ ਬਹਿ ਕੇ ਵੇਖ, ਕਾਪੀ ਲੈ ਤੂੰ ਵੀ ਆਪਣਾ ਕੰਮ ਹੁਣ ਇੱਥੇ ਕੰਮ ਕਰਿਆ ਕਰਨਾ ਵਾ।
ਏਦਾਂ ਲੇਖ ਲਿਖਿਆ ਪਰ ਇੱਕ ਨਾ ਉਹ ਸਟੈਂਡ ਹੁੰਦਾ ਵਾ, ਹੋਰ ਵੀ ਹੁੰਦਾ ਵਾ ਇੱਥੇ ਰੱਖਣ ਵਾਸਤੇ, ਇੱਥੇ ਰੱਖ ਕੇ ਹੋਰ ਜਿੱਦਾਂ ਇਦਾਂ ਥੋੜੀ ਜਿਹੀ ਹੋਰ ਕੰਫਰਟੇਬਲ ਹੋ ਜਾਂਦਾ ਬੰਦਾ।
ਅੱਛਾ, ਤੇ ਮੇਰੀ ਗੱਲ ਸੁਣੀ, ਇਹ ਤਾਂ ਮੈਂ ਕਿਰਾਇਆ ਨਹੀਂ ਸੀ ਦਿੱਤਾ ਉਹਨਾਂ ਨੂੰ।
ਕਿਰਾਇਆ ਚੱਲ ਉਹਨਾਂ ਦੇ ਨਾਲ ਹੀ ਆ, ਫਿਰ ਕੀ ਗੱਲ
ਨਾ ਹੀ ਉਹਨਾਂ ਨੇ ਮੰਗਿਆ ਵੀ ਨਹੀਂ। ਤੇ ਤੁਸੀਂ ਘਰ ਹੈ ਨਹੀਂ ਸੀ ਤੇ ਫਿਰ ਮੈਂ ਹੈਗਾ ਸੀ ਇੱਥੇ ਸਬੱਬੀ, ਤੇ ਉਹ ਫਿਰ ਆ ਗਿਆ ਤੇ ਉਹਨੇ ਕੁਰਸੀਆਂ ਲਵਾਤੀਆਂ।
ਵਧੀਆ ਹੋ ਗਿਆ, ਮੈਂ ਲੇਟ ਹੋ ਗਿਆ ਸੀ, ਮੋਟਰ ਤੇ ਚਲਾ ਗਿਆ ਪਨੀਰੀ ਭਰਨ, ਤਾਂ ਕਰਕੇ ਲੇਟ ਹੋ ਗਏ ਥੋੜਾ। ਚੱਲ ਵਧੀਆ ਹੋ ਗਿਆ, ਤੁਸੀਂ ਆਪ ਹੀ ਲਾ ਲਈਆਂ ਵਾ। ਮੈਂ ਤਾਂ ਆ ਜਾਣਾ ਸੀ ਟਾਈਮ ਨਾਲ, ਪਰ ਮੈਨੂੰ ਫੋਨ ਵੀ ਨਹੀਂ ਕੀਤਾ ਉਹਨਾਂ ਆਉਣ ਲੱਗਿਆ, ਸਿੱਧਾ ਘਰ ਦਾ ਐਡਰੈਸ ਉਹਨਾਂ ਨੂੰ ਮੈਂ ਰਾਹ 'ਚ ਕਿਸੇ ਤੋਂ ਪੁੱਛ ਲਿਆ।
ਤੇ ਉਹਨਾਂ ਨੇ ਪਤਾ ਕੀ ਨਾਲ ਮੰਜੇ ਰੱਖੇ ਸੀ ਤੇ ਚਾਰ ਮੰਜੇ ਸੀ, ਤੇ ਮੈਨੂੰ ਲੱਗਾ ਵੀ ਸ਼ਾਇਦ ਵੀ ਤੁਸੀਂ ਹਰਚੋਲ, ਮੈਂ ਸ਼ਾਇਦ ਚੱਲ ਗਿਆ ਤੇ ਉੱਥੋਂ ਤੁਸੀਂ ਮੰਜੇ ਰਖਾਤੇ, ਤੇ ਮੈਂ ਆਖਣ ਡਈ ਮੰਨਤ ਨੂੰ ਵੀ ਲੈ ਅਸੀਂ ਤੇ ਤੁਹਾਨੂੰ ਸਰਪ੍ਰਾਈਜ਼ ਦੇਣਾ, ਤੇ ਪਾਪਾ ਨੇ ਲੱਗਦਾ ਹੋਰ ਸਰਪ੍ਰਾਈਜ਼ ਦੇਤਾ ਵੀ ਮੰਜੇ ਵੀ ਲੈਂਦੇ ਆ।
ਮੈਂ ਤੇ ਕੈਮਰਾ ਸਟੈਂਡ ਫੜ ਕੇ ਲਿਆ, ਫੋਨ ਸਟੈਂਡ ਫੜ ਕੇ ਲਿਆ।
ਮੈਨੂੰ ਲੱਗਾ ਮੰਜੇ ਸਾਡੇ ਆਂਦੇ, ਨਹੀਂ ਮੰਜੇ ਹੋਰ ਕਿਸੇ ਦੇ ਆ।
ਇੱਕ ਉਹਦਾ ਹੋਰ ਵੀ ਫਾਇਦਾ ਹੈ, ਚੱਲ ਸਟੱਡੀ ਟੇਬਲ ਤੇ ਹੈ ਹੀ ਆ, ਇੱਕ ਦਾ ਵੀ ਫਾਇਦਾ ਵਾ ਫੋਨ ਚਲਾਉਣ ਦਾ ਵੀ, ਫੋਨ ਫੋਨ ਵਾਸਤੇ ਹੀ ਵਧੀਆ ਵਾ। ਜੇ ਕਿਸੇ ਨਾਲ ਵੀਡੀਓ ਵੀਡੀਓ ਕਾਲ ਕਰਨੀ ਹੋਵੇ ਨਾ, ਚੱਲ ਇੱਥੇ ਵੀਡੀਓ ਕਾਲ ਵਧੀਆ ਹੋ ਜਾਂਦੀ ਹੈ ਨਾ।
ਨਿਆਣਿਆਂ ਨੂੰ ਤੇ ਸੁੱਖ ਹੋਣਾ ਹੀ ਹੋਣਾ, ਤੁਹਾਨੂੰ ਜ਼ਿਆਦਾ ਹੋ ਗਿਆ। ਆਹੋ, ਨਾਲੇ ਹੱਥ ਨਹੀਂ ਥੱਕਦਾ।
ਮੈਂ ਅੱਗੇ ਵੇਖਣੇ ਹੱਥ ਨਹੀਂ ਥੱਕਦਾ, ਜੇ ਇੱਥੇ ਰੋਟੀ ਖਾਣੀ ਹੋਵੇ ਤਾਂ ਰੋਟੀ ਖਾਧੀ ਜਾਂਦੀ ਆ।
ਹੂੰ।
ਜਦੋਂ ਉਹਨਾਂ ਨੂੰ ਪੁੱਛਿਆ ਆਪਾਂ, ਮੈਂ ਕਿਹਾ ਵੀ ਆ ਦੋ ਹੀ ਲੱਗੀਆਂ ਨਾ ਚੇਅਰਾਂ ਉੱਥੇ। ਮੈਂ ਵੀ ਇਹ ਚੇਅਰ ਚਾਹੀਦੀਆਂ ਤਿੰਨ, ਉਹਦੇ ਵੀ ਦੋ ਹੀ ਹੁੰਦੀਆਂ ਵਾ ਤੇ ਦੋ ਹੀ ਸਾਡੇ ਕੋਲ ਹੈਗੀਆਂ। ਅਸੀਂ ਅਹ, ਮੰਗਾਉਂਦੇ ਆ, ਕੋਈ ਕਹਿ ਕੇ ਜਾਏ ਤੇ ਉਦਾਂ ਨਹੀਂ ਤੇ ਡੈਮੋ ਵਾਸਤੇ ਰੱਖੀਆਂ ਇੱਕ ਦੋ।
ਨਹੀਂ, ਇੱਕ ਗੱਲ ਆ ਵੈਸੇ, ਉਹ ਦੋ ਹੀ ਕਿਉਂ ਰੱਖਦੇ ਆ? ਜੇ ਬੱਚੇ ਤਿੰਨ ਹੋਣ, ਸਾਡੇ ਬੱਚੇ ਤਿੰਨ ਆ, ਜੇ ਅਸੀਂ ਤਿੰਨ ਲੈਣੀਆਂ ਹੁੰਦੀਆਂ ਚੇਅਰ ਤੇ ਫਿਰ
ਨਹੀਂ, ਜੇ ਤਿੰਨ ਤੁਸੀਂ ਲੈਣੀ ਉਹਨਾਂ ਨੂੰ ਦੱਸ ਦਿਓ, ਮੰਗਾ ਦੇਣਗੇ, ਫਿਰ ਤੁਸੀਂ ਲੈ ਆਇਓ।
ਤੇ ਉਦਾਂ ਆਂਦੇ ਸੀ ਨਾ ਵੀ ਅਸੀਂ ਇੱਕ ਜਾਂ ਦੋ ਮੰਗਾਉਂਦੇ ਆ, ਤੋਂ ਵੱਧ ਨਹੀਂ ਮੰਗਾਉਂਦੇ।
ਮਤਲਬ ਵਿਕਦੀਆਂ ਨਹੀਂ ਨਾ ਜ਼ਿਆਦਾਤਰ ਟਿਊਸ਼ਨ ਸੈਂਟਰ ਵਾਸਤੇ ਹਨਾ, ਜਾਂ ਹੋਰ ਕੇ ਮਟੀਰੀਅਲ ਯੂਜ਼ ਕੀਤੀਆਂ ਜਾਂਦੀਆਂ ਕੰਮ ਵਾਸਤੇ, ਤੇ ਲੋਕਲ ਆਮ ਘਰਾਂ ਵਿੱਚ ਨਹੀਂ ਜਾਂਦੀਆਂ, ਬਹੁਤ ਘੱਟ ਵੇ- ਅਸੀਂ ਆਪ ਬਹੁਤ ਘੱਟ ਵੇਖੀਆਂ ਘਰਾਂ 'ਚ।
ਹੂੰ
ਚਾਰ ਚਾਰ ਉਹਨਾਂ ਲੱਗੀਆਂ ਸੀ ਉੱਥੇ।
ਆਹੋ, ਅਸੀਂ ਵੀ ਵੇਖ ਕੇ ਹੀ ਲੈਂਦੀਆਂ ਨਹੀਂ ਤੇ ਪਹਿਲਾਂ ਤੇ ਸਲਾਹ ਹੀ ਨਹੀਂ ਕੋਈ, ਤੇ ਵੇਖੀਆਂ ਜਦੋਂ ਦੇ
ਹੂੰ ਦੋ ਹੈਗੀਆਂ, ਦੋ ਫਿਰ ਸ਼ੈਰੀ ਰਹਿ ਗਿਆ ਉਦਾਂ ਹੀ। ਸ਼ੈਰੀ ਵਾਸਤੇ ਕੀ ਲਿਆਂਦਾ ਸੀ?
ਸ਼ਹਿਰੀ ਉਹ ਜਿਹੜਾ ਹੈ ਹੈ ਨਾ ਚੱਲਦਾ ਵਾ ਫੈਨ।
ਫੈਨ।
ਛੋਟਾ ਜਿਹਾ।
ਫੈਨ ਲਿਆਂਦਾ ਸੀ ਵਾਸਤੇ।
ਨਹੀਂ, ਇਹਦੇ ਲਈ ਇੱਕ ਸਪੈਸ਼ਲ ਗਿਫਟ ਲਿਆਉਣਾ ਵਾ, ਵੇਖਿਓ ਆਨਲਾਈਨ ਮੰਗਾਉਣਾ ਵਾ ਮੁੰਡੇ ਜੋਗੀ।
ਹਾਂ, ਚੱਲ ਠੀਕ ਆ। ਤੇ ਕੁਰਸੀਆਂ ਵੀ ਵਧੀਆ ਰਹੀਆਂ ਹਨਾ? ਮਨ ਵਧੀਆ ਵਾ ਹੈ, ਬਹਿ ਕੇ ਵੇਖਿਆ।
ਹਾਂ, ਵਧੀਆ ਵਾ, ਵਧੀਆ ਵਾ। ਨਾਲੇ ਨਾ ਇੱਕ ਗੱਲ ਸੁੱਖ ਹੋ ਗਿਆ ਕੁਰਸੀਆਂ ਦਾ ਵੀ ਸਾਨੂੰ ਤੰਗੀ ਬੜੀ। ਉਦਣ ਹੀ ਗੈਸਟ ਆਏ ਨਾ ਜਿੱਦਣ, ਜੇ ਕਿੰਨੇ ਜਾਣੇ ਆ ਗਏ ਸੀ ਮਿਲਣ ਵਾਸਤੇ ਭੈਣ ਭਰਾ, ਤੇ ਉਦਣ ਬੜੀ ਤੰਗੀ ਸੀ ਕੁਰਸੀਆਂ ਦੀ। ਸਾਡੇ ਕੋਲ ਸਾਰੀਆਂ ਕੁਰਸੀਆਂ ਟੁੱਟ ਗਈਆਂ ਤੇ ਚਾਰ ਕੁ ਰਹਿ ਗਈਆਂ ਸੀ।
ਪਹਿਲਾਂ ਦੂਸਰੀਆਂ ਸੀ, ਹੁਣ ਲੋਕਲ ਲੈ ਕੇ ਆਉਂਦੇ ਆ, ਉਹ ਲਈਆਂ ਸੀ ਬਾਰਾਂ ਆਪਾਂ, ਤੇ ਉਹ ਮਟੀਰੀਅਲ ਤੁਹਾਨੂੰ ਪਤਾ ਉਹੋ ਜਿਹਾ ਉਸੇ ਤਰ੍ਹਾਂ ਦਾ ਹੁੰਦਾ ਵਾ। ਇਹ ਥੋੜਾ ਹੈਵੀ ਵਿੱਚ ਆ ਜਾਂਦੀਆਂ ਵਾ, ਨੈਸ਼ਨਲ ਦੀਆਂ ਮੇਰੇ ਖਿਆਲ ਹਨਾ, ਨੈਸ਼ਨਲ ਦੀਆਂ ਨਾ ਮਤਲਬ।
ਹਾਂ, ਨੈਸ਼ਨਲ ਦੀਆਂ, ਨਾਲੇ ਉਹਨਾਂ ਨੇ ਗਾਰੰਟੀ ਵੀ ਦਿੱਤੀ ਆ।
ਹਾਂ, ਪੰਜ ਸਾਲ ਦੀ ਗਰੰਟੀ ਵਾਲੀਆਂ ਵਾ, ਨੈਸ਼ਨਲ ਪਲਾਸਟਿਕ।
ਜਿਹੜੀਆਂ ਇਹਨਾਂ ਕੋਲ ਫੇਰੀ ਵਾਲੇ ਕੋਲ, ਇਹਨਾਂ ਦੀ ਕੋਈ ਗਾਰੰਟੀ ਥੋੜੀ ਹੁੰਦੀ ਆ।
ਆਹੋ, ਪਰ ਮਟੀਰੀਅਲ ਉਸ ਹਿਸਾਬ ਕੋਈ ਸਸਤੀਆਂ ਵੀ ਹੁੰਦੀਆਂ ਨਾ, ਜਿੰਨਾ ਜਿਵੇਂ ਦੀ ਚੀਜ਼ ਵਾ ਉਹ- ਉਵੇਂ ਦਾ ਰੇਟ।
ਹੂੰ
ਤੇ ਇਹ ਪੰਜ ਸਾਲ ਦੀ ਗਰੰਟੀ ਵਾਸਤੇ ਆ ਵੀ ਜੇ ਕੁ- ਕੁਰਸੀ ਕਰੈਕ ਹੋ ਜੂ ਤੇ ਛੱਡ ਜਿਓ ਤੁਸੀਂ, ਬਿੱਲ ਲੈ ਆਇਓ ਨਾਲ ਤੇ ਵਾਪਸ ਲੈ ਜਾਓ ਕੁਰਸੀ ਦੇ ਵੰਡੇ ਦੀ ਕੁਰਸੀ ਲੈ ਜਾਓ, ਹੋਰ ਕੋਈ ਐਕਸਟਰਾ ਚਾਰਜ ਨਹੀਂ ਹੈਗਾ, ਪੰਜ ਸਾਲ ਦੀ ਗਰੰਟੀ ਇਹਨਾਂ ਦੀ। ਤੇ ਆਹ ਲੱਗਾ ਸੀ ਵੇਖਿਆ ਉੱਥੇ, ਇਹ ਆ ਮੈਨੂੰ ਸੋਹਣਾ ਲੱਗਾ ਬੜਾ,
ਇਹ ਮੰਨਤ ਉਹਨਾਂ ਦੇ ਵੈਸੇ ਤੇ ਕਮਰੇ ਵਾਸਤੇ ਲਿਆਂਦਾ ਆ ਨਾ, ਹੁਣ ਵੇਖੋ ਕਿੱਥੇ ਰੱਖਿਆ ਜਾਂਦਾ।
ਉੱਥੇ ਵਧੀਆ ਲੱਗਣਾ ਵਾ।
ਉੱਥੇ ਇੱਕ ਤਾਂ ਇਹਨਾਂ ਦੀ ਬੈੱਡ ਨਾਲ ਮੈਚਿੰਗ ਹੋ ਜਾਣਾ ਵਾ, ਤੇ ਇੱਕ ਨੁੱਕਰ ਵਿਹਲੀ ਹੈ ਨਾ ਇਹਨਾਂ ਦੀ, ਤੇ ਉਹ ਨੁੱਕਰ 'ਚ ਰੱਖਿਆ ਗਿਆ ਤੇ ਨੁੱਕਰ ਭਰ ਜਾਣੀ ਆ।
ਉਹ ਨੁੱਕਰ ਕਰਕੇ ਲਿਆਂਦਾ ਵੀ ਇਹਨਾਂ ਦਾ ਰੂਮ ਸਾਰੇ ਦਾ ਸਾਰਾ ਵਿਹਲਾ ਵਾ, ਤੇ ਜਿੱਦਾਂ ਹੀ ਕੋਈ ਗੁਲਦਸਤਾ ਵਗੈਰਾ ਹੋ ਗਿਆ, ਫੋਟੋ ਫਰੇਮ ਹੋ ਗਏ, ਕੁਛ ਨਾ ਕੁਛ ਰੱਖ ਲਓ।
ਹਾਂ।
ਤੇ ਉਦਾਂ ਵੀ ਹੁਣ ਕਮਰਿਆਂ 'ਚ ਫੋਨ ਚਾਰਜ ਲਾਉਣੇ ਉੱਥੇ ਨਾ ਇਸ ਕਮਰੇ 'ਚ ਕੋਈ ਹੈਗਾ ਵਾ, ਅਹ, ਅਹ, ਗੀਠੀਆਂ ਰਹੀਆਂ ਵਾ ਪੁਰਾਣੇ ਰਿਵਾਜ ਵਾਲੀਆਂ, ਤੇ ਨਾ ਉਧਰ ਹੀ ਹੈਗੀ ਆ, ਤੇ ਬੜਾ ਔਖਾ ਹੁੰਦਾ।
ਹੂੰ
ਤੇ ਜੇ ਲਾਗੇ ਇਹਦਾ ਰੱਖਿਆ ਜਾਏ ਤੇ ਵਧੀਆ ਵਾ ਵੀ।
ਨਹੀਂ, ਵੈਸੇ ਵੀ ਸਾਨੂੰ ਜਿਹੜਾ ਇੱਧਰ ਵਾ ਏਸੀ ਵਾਲਾ ਰੂਮ ਆ, ਇਹਦੇ ਵਿੱਚ ਕੁਛ ਨਾ ਕੁਛ ਲਵਾਉਣਾ ਪੈਣਾ ਵਾ, ਜਾਂ ਕੋਈ ਇੱਕ ਹਨਾ ਕੋਈ ਫੋਨ ਰੱਖਣਾ ਹੋਏ ਜਾਂ ਏਸੀ ਦਾ ਰਿਮੋਟ ਵੀ ਰੱਖਣਾ ਹੋਏ, ਸਾਡੇ ਲਈ ਤਾਂ ਉੱਥੇ ਵੀ ਹੈ ਹੈ ਨਹੀਂ ਕੁਛ।
ਹਾਂ, ਉਹਦੇ ਵਾਸਤੇ ਹੈ ਹੀ ਨਹੀਂ, ਕੁਛ ਵੀ ਨਹੀਂ ਹੈਗਾ ਉੱਥੇ।
ਅੰਗੀਠੀ ਹੁੰਦੀ ਸੀ ਅੱਗੇ, ਉਹ ਢਾਹ ਛੜੀ ਆ।
ਉਹ ਰਿਵਾਜ ਦੇ ਹਿਸਾਬ ਨਾਲ ਕੰਮ ਚੱਲ ਪੈਂਦਾ ਵਾ ਨਾ।
ਆਹੋ, ਤੇ ਹੁਣ ਕੋਈ ਇਹੋ ਜਿਹਾ ਰੱਖਾਂਗੇ ਸਟੈਂਡ ਜਿਹਾ ਲਿਆ ਕੇ, ਜਿਹਦੇ 'ਚ ਫੋਨ ਵੀ ਰੱਖੇ ਜਾਣ ਤੇ ਉਂਝ ਵੀ ਕੁਛ ਰੱਖਿਆ ਜਾਏ।
ਚੱਲ ਵਧੀਆ। ਨਵ ਆਈਆਂ ਪਸੰਦ? ਬਹਿ ਕੇ ਵੇਖਿਆ ਕੁਰਸੀ ਤੇ? ਨਹੀਂ ਵੇਖਿਆ? ਉਹਨਾਂ ਤੇ ਵੇਖ ਲਿਆ। ਚਲੋ ਇਹਦੇ ਕੰਮ ਦੀਆਂ, ਉਹਨਾਂ ਤੇ ਬਹਿ ਕੇ ਵੇਖ ਲਿਆ ਵਾ।
ਹੁਣ ਆਹ ਜਿਹੜਾ ਸਟੈਂਡ ਲਿਆਂਦਾ ਵਾ, ਜਿਹੜਾ ਕੋਰਨਰ ਲਿਆਂਦਾ ਵਾ, ਇਹਦੇ ਵਿੱਚ ਉਹ ਰੱਖਣ ਵਾਸਤੇ ਗੁਲਦਸਤੇ ਵੀ ਕਿਸੇ ਦਿਨ ਲਿਆਵਾਂਗੇ ਹਨਾ, ਸੋਹਣੇ ਸੋਹਣੇ ਕੋਈ।
ਹੂੰ ਇਹਦੇ ਚ ਇੱਕ ਮੰਨਤ ਦਾ ਗਿਫਟ ਜਿਹੜਾ ਗੁਰਜੀਤ ਨੂੰ ਲੈ ਕੇ ਆਏ,
ਹਾਂ, ਉਹ ਆ ਜਾਣਾ, ਉਹ ਸਭ ਤੋਂ ਹੇਠ ਆਉਣਾ ਮੇਰੇ ਖਿਆਲ, ਉਹ ਵੱਡਾ ਵਾ ਨਾ, ਉਹ ਆਉਣਾ।
ਉਹ ਸਭ ਤੋਂ ਹੀ ਉਠਾ ਦੇਣਾ ਵਾ।
ਫਿਰ ਉੱਪਰ ਫਲਾਵਰ ਰੱਖ ਲਾਂਗੇ, ਕੁਛ ਨਾ ਕੁਛ ਰੱਖ ਕੇ ਭਰਨਾ ਪੈਣਾ ਇਹਨੂੰ।
ਚੱਲ ਵਧੀਆ। ਆਹ ਲੈਣ ਗਏ ਸੀ ਆਪਾਂ, ਵੈਸੇ ਘਰੋਂ ਗਏ ਸੀ ਕੰਮ ਕਿਸੇ ਹਨਾ, ਚੁੰਨੀਆਂ ਰਖਾਉਣ, ਚੁੰਨੀਆਂ ਰਖਾਉਣ ਗਏ ਤੇ ਫਿਰ ਉੱਥੇ ਅਹ, ਉਹ ਆਂਦਾ ਵੀ ਜਿਹੜੇ ਚੁੰਨੀਆਂ ਵਾਲਾ ਅਹ, ਵੀਰ ਸੀ, ਉਹ ਕਹਿੰਦਾ ਵੀ ਟਾਈਮ ਲੱਗ ਜਾਣਾ ਅੱਧਾ ਘੰਟਾ, ਤੇ ਐਵੇਂ ਬ- ਮਨ 'ਚ ਖਿਆਲ ਆ ਗਿਆ ਵੀ ਕੁਰਸੀਆਂ ਲੈਣੀਆਂ, ਚੇਤਾ ਆ ਗਿਆ, ਤੇ ਉਹ ਅਹ, ਲੱਭਦੇ ਲੱਭਦੇ ਦੁਕਾਨ ਮਿਲ ਗਈ ਤੇ ਉੱਥੋਂ ਇਹ ਖਰੀਦੀਆਂ।
ਚੁੰਨੀਆਂ ਰੰਗਾਉਣ ਗਏ। ਹਾਂ,
ਉਸ ਤੋਂ ਬਾਅਦ ਇਹ ਦੇਖ ਲਈਆਂ, ਇਹ ਵੀ ਨਾਲ ਐਡ ਕਰਵਾਈਆਂ। ਅ, ਫਿਰ ਗਏ ਦੇਖਣ, ਉਦਾਂ ਹੀ ਸ਼ੋਰੂਮ ਦੇਖਣ ਡਿਆ ਵੇ, ਉਹਨਾਂ ਦਾ ਡਿਸਪਲੇ ਲੱਗੀਆਂ ਉੱਥੇ ਬੜੇ ਬੜੇ ਵਧੀਆ।
ਇੱਕ ਨੁੱਕਰ 'ਚ ਵੀ ਵੇਖ ਲਿਆ ਕੋਰਨਰ।
ਫਿਰ ਆਹ ਵੀ ਵੇਖ ਲਿਆ ਕਾਰਨਰ ਤੇ ਲੱਗਾ, ਤੇ ਅਸੀਂ ਕਿਹਾ ਇਹ ਵੀ ਇਹ ਵੀ ਚਾਹੀਦਾ ਸਾਨੂੰ, ਫਿਰ ਇਹ ਵੀ ਮਿਲ ਗਿਆ।
ਤੇ
ਸ਼ੁਕਰ ਆ ਨੇ ਚੁੰਨੀਆਂ ਵਾਲੇ ਨੇ ਅੱਧਾ ਘੰਟਾ ਗਿਆ, ਜੇ ਕਿਤੇ ਉਹਨੇ ਕਹਿ ਦੇਣਾ ਘੰਟਾ ਵੇਟ ਕਰੋ ਤੇ ਕੋਈ ਨਾ ਕੋਈ ਹੋਰ ਪਸੰਦ ਆ ਜਾਣਾ ਸੀ ਤੇ ਫਿਰ ਹੋਰ ਧਿਆਨ ਹੋ ਜਾਣਾ ਸੀ।
ਨਹੀਂ, ਹੋਰ ਕੀ ਪਸੰਦ ਆਉਣਾ, ਬਸ ਇਹੀ ਆਹੀ ਚੀਜ਼ ਮੀਆਂ ਇੱਕ ਲਿਆਂਦੀ ਸੀ, ਇੱਕ ਉਹ ਐਕਸਟਰਾ ਲਿਆਂਦੀ ਦੋ, ਉਹ ਉਹਨਾਂ ਦੀ ਜ਼ਿਆਦਾ ਲੋੜ ਵਾ, ਕੁਰਸੀਆਂ ਨਾਲੋਂ ਵੀ ਜ਼ਿਆਦਾ ਉਹਨਾਂ ਦੀ ਲੋੜ ਹੈ, ਕਿਉਂਕਿ ਉਹ ਵਧੀਆ ਵਾ, ਲੱਕ ਨਹੀਂ ਥੱਕਦਾ ਹੈਗਾ।
ਹਾਂ, ਨਾਲੇ ਜਦੋਂ ਬੈੱਡ ਤੇ ਬਹਿ ਕੇ ਕੰਮ ਕਰਦੀਆਂ ਨਾ, ਨੀਵੇਂ ਲੱਕ ਹੋਣਾ ਪੈਂਦਾ ਵਾ ਤੇ ਫਿਰ ਲੱਕ ਥੱਕ ਜਾਂਦਾ ਤੇ ਏਦਾਂ।
ਹੂੰ ਤੂੰ ਵੀ ਇਦਾਂ ਹੀ ਕਰਨ, ਮੈਂ ਤੈਨੂੰ ਤਾਂ ਹੀ ਭਾਲਿਆ ਵੀ ਵੇਖ ਲਾ, ਤੇ ਇਹ ਵੀ ਫਿਰ ਆਦਤ ਪਈ ਹੈ ਨਿਆਣਿਆਂ ਨੂੰ ਗਾਂਹ ਨੂੰ ਝੁਕਣ ਦੀ ਤੇ ਉਹ ਐ ਕਰਕੇ ਬੈਂਡ ਹੋਣ ਦੀ।
ਹੂੰ।
ਪਰ ਇਹ ਇਹਦੇ ਵਾਸਤੇ ਇਦਾਂ ਹੁੰਦਾ ਵਾ ਵੀ ਇਹ ਲੱਕ ਸਿੱਧਾ ਰੱਖ ਕੇ ਕਾ- ਕਾਪੀ ਅੱਗੋਂ ਇਦਾਂ ਕਰਕੇ ਲਿਖੀ ਜਾਓ, ਇਹਦੇ ਵਾਸਤੇ ਇਹ ਚੀਜ਼ ਆ।
ਤੇ ਇਹਨੂੰ ਆਦਤ ਆ ਸ਼ਹਿਰਾਜ ਨੂੰ, ਤੇ ਇਹਨੂੰ ਆਦਤ ਆ ਸ਼ਹਿਰਾਜ ਨੂੰ ਲੰਮੇ ਪੈ ਕੇ ਕੰਮ ਕਰਦਾ। ਇਹਨੇ ਇਹਦੇ ਲੰਮੇ ਪੈ ਕੇ ਕਰਨਾ ਹੁੰਦਾ।
ਇਹ ਤੇ ਕਾਪੀ ਤੇ ਵੇਚ ਹੀ ਜਾਂਦਾ ਨਾ।
ਚੱਲ ਹੁਣ ਇੱਥੇ ਆਦਤ ਪੈ ਜਾਏਗੀ ਵਧੀਆ।
ਚੱਲ ਠੀਕ ਆ, ਵਧੀਆ ਹੋ ਗਿਆ ਹੈ, ਕੁਰਸੀਆਂ ਦੇ ਨਾਲ ਨਾਲ ਤੁਹਾਨੂੰ ਇਹ ਵੀ ਗਿਫਟ ਮਿਲ ਗਿਆ, ਵਧੀਆ ਨਾ ਗਿਫਟ? ਹਾਂ ਚੱਲ ਠੀਕ ਆ,
ਨਾ ਤੈਨੂੰ ਕਿਵੇਂ ਦਾ ਲੱਗਾ ਗਿਫਟ? ਹੁਣ ਕੰਮ ਇੱਥੇ ਕਰਿਆ ਕਰਨਾ, ਤੇ ਜੇ ਮੈਂ ਕੰਮ ਮੰਜੇ ਤੇ ਵੇਖ ਲਿਆ ਕਰਦਿਆਂ ਨੂੰ ਫਿਰ ਕਾਪੀ ਖੋਹ ਲੈਣੀ ਆ।
ਕਾਪੀ ਖੋਲਣੀ ਹੈ।
ਕੁਰਸੀਆਂ ਤੋਂ ਬਗੈਰ ਕੰਮ ਨਹੀਂ ਕਰਨਾ ਹੁਣ। ਇਹਨੂੰ ਚੁੱਕ ਲਿਆ ਕਰੋ, ਜੇ ਇੱਥੇ ਬਹਿਣਾ ਹੁੰਦਾ ਸ਼ਾਮਾਂ ਦੇ ਵੇਲੇ, ਇੱਥੇ ਆਪਣੇ ਘਾਹ ਬੜਾ ਸੋਹਣਾ ਹੋਣ ਡਿਆ ਵਾ, ਇੱਥੇ ਰੱਖ ਲਿਆ ਕਰੋ, ਤੇ ਜੇ ਅੰਦਰ ਕਰਨਾ ਹੁੰਦਾ ਕੰਮ ਉੱਥੇ ਏਸੀ ਵਾਲੇ ਕਮਰੇ 'ਚ ਠੰਡੇ ਥਾਂ ਤੇ ਉੱਥੇ ਕੁਰਸੀਆਂ ਚੁੱਕ ਕੇ ਲੈ ਗਏ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।